ਸਤਿਕਾਰਯੋਗ ਸਾਡੇ ਦੇਵੀ ਵਾਲਾ ਰੋਡ ਵਿੱਚ ਮੇਰੇ ਨਾਲ ਪਹੁੰਚੇ ਹੋਏ ਅਜੇਪਾਲ ਸੰਧੂ ਜੀ, ਇਸ ਕੋਟਕਪੂਰਾ ਦੀ ਸ਼ਾਨ, ਔਰ ਜਿਨ੍ਹਾਂ ਨੇ ਤੁਹਾਨੂੰ ਜਿਨ੍ਹਾਂ ਦੇ ਸੱਦੇ ਕਰਕੇ ਅੱਜ ਤੁਸੀਂ ਇੱਥੇ ਪਹੁੰਚੇ ਆ। ਸਾਡੇ ਨਾਲ ਪਹੁੰਚੇ ਸੀ ਬੱਬੂ ਬਰਾੜ ਜੀ, ਸਾਡੇ ਭੈਣ ਜੀ ਪਲਵਿੰਦਰ ਕੌਰ ਐਮਸੀ, ਕਮਸ਼ਾਨ ਮਿੱਤਲ ਐਮਸੀ, ਭੁਪਿੰਦਰ ਸਿੰਘ ਸੱਗੂ ਪ੍ਰਧਾਨ ਜੀ ਨਗਰ ਕੌਂਸਲ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਮਾਨਯੋਗ ਦੇਵੀ ਵਾਲਾ ਰੋਡ ਦੇ ਬਜ਼ੁਰਗ ਨੌਜਵਾਨ ਵੀਰ ਔਰ ਬੀਬੀਆਂ ਭੈਣਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀਓ ਭੈਣੋ, ਅੱਜ ਸਵੇਰ ਦੀ ਚੱਲੀ ਹੋਈ ਹਾਂ, ਤੁਹਾਡੇ ਕੋਲ ਲੇਟ ਪਹੁੰਚੀ ਹਾਂ। ਅੱਜ ਮਾਂ ਦਿਵਸ ਤੇ ਤੁਹਾਨੂੰ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ ਕਿ ਇੱਕ ਮਾਂ ਹੀ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇ ਕੇ ਆਪਣੇ ਸਮਾਜ ਵਿੱਚ ਆਪਣੇ ਆਪਣੇ ਪਰਿਵਾਰ ਦਾ ਨਾਮ ਉੱਚਾ ਰੌਸ਼ਨ ਕਰਨ ਵਿੱਚ ਮਦਦ ਕਰਦੀ ਆ। ਪਰ ਮੈਂ ਤੁਹਾਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਧਾਈ ਦਿੰਦੀ ਹਾਂ। ਔਰ ਇਹ ਜਿਹੜਾ ਸਮਾਂ ਹੈ, ਇਹ ਸਾਡੇ ਵਾਸਤੇ ਬਹੁਤ ਘਾਤਕ ਸਮਾਂ ਸਿੱਧ ਹੋ ਰਿਹਾ। ਇਹ ਲੜਾਈ ਜਿਹੜੀ ਇਹ ਮੇਰੀ ਇਕੱਲੀ ਦੀ ਲੜਾਈ ਨਹੀਂ, ਇਹ ਤੁਸੀਂ ਸਾਰਿਆਂ ਨੇ ਮੇਰੇ ਨਾਲ ਲੜੀ। ਔਰ ਇਹ ਸਾਡੀ ਲੜਾਈ ਮੋਦੀ ਨਾਲ ਹੈ, ਇਹ ਸਾਡੀ ਲੜਾਈ ਭਗਵੰਤ ਮਾਨ ਨਾਲ ਹੈ। ਇਹ ਦੋ ਬੰਦੇ ਆ ਜਿਹੜੇ ਸਾਡੇ ਹਿੰਦੁਸਤਾਨ ਨੂੰ ਔਰ ਪੰਜਾਬ ਸੂਬੇ ਨੂੰ ਖਤਮ ਕਰਨ ਵਾਸਤੇ ਤੁਲੇ ਹੋਏ ਆ। ਮੋਦੀ, ਸੰਧੂ ਸਾਹਿਬ ਨੇ ਦੱਸਿਆ ਕਿ ਜਿਹਨੇ ਸਾਡੇ ਅਦਾਰੇ ਬੰਦ ਕਰਾ ਦੇ, ਸਾਡੇ ਸਕੂਲ ਕਾਲਜ ਬੰਦ ਕਰਾ ਦੇ, ਵੱਡੇ ਵੱਡੇ ਅਦਾਰੇ ਵੇਚਤੇ। ਆ ਤੁਸੀਂ ਵੇਖਿਆ, ਇੱਕ ਰਾਹੁਲ ਗਾਂਧੀ ਜੀ ਹੈ ਜਿਨ੍ਹਾਂ ਨੇ ਪੈਦਲ ਯਾਤਰਾ ਕਰਕੇ ਹਰ ਵਰਗ ਦੇ ਲੋਕਾਂ ਤੋਂ ਪੁੱਛਿਆ ਕਿ ਤੁਹਾਨੂੰ ਕੀ ਸਹੂਲਤਾਂ ਚਾਹੀਦੀਆਂ। ਤੁਸੀਂ ਸਾਰੇ ਉਦੋਂ ਦੇਖਦੇ ਸੀ ਨਾ ਵੀ ਰਾਹੁਲ ਗਾਂਧੀ ਜੀ ਰਾਹੁਲ ਗਾਂਧੀ ਜੀ ਪੈਦਲ ਯਾਤਰਾ ਕਰਦੇ ਆ ਔਰ ਉਹਨਾਂ ਨੇ ਸਾਡੇ ਸਹੂਲਤਾਂ ਦਿੱਤੀਆਂ ਪਰਿਵਾਰਾਂ ਵਾਸਤੇ। ਅੱਜ ਜਿਹੜੀ ਗਰੰਟੀ ਆਈ ਆ, ਅੱਜ ਜਿਹੜੀ ਗਰੰਟੀ ਦਿੱਤੀ ਆ ਨਾ, ਉਹ ਉਹ ਚੀਜ਼ਾਂ ਸਾਡੇ ਪਰਿਵਾਰਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ। ਇੱਕੋ ਇੱਕ ਰਾਹੁਲ ਗਾਂਧੀ ਜੀ ਆ ਜਿਨ੍ਹਾਂ ਦੀ ਸੋਚ, ਚਾਹੇ ਉਹ ਕਿਸਾਨ ਹੋਵੇ, ਚਾਹੇ ਗਰੀਬ ਹੋਵੇ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਇੱਕ ਦੁਕਾਨਦਾਰ ਹੋਵੇ, ਉਹਨਾਂ ਨੇ ਸਾਰੇ ਵਰਗ ਨੂੰ ਨਾਲ ਲੈ ਕੇ ਚੱਲੇ ਔਰ ਸਾਰਿਆਂ ਵਾਸਤੇ ਸਹੂਲਤਾਂ ਮੁਹੱਈਆ ਕਰਾਈਆਂ। ਔਰ ਜਿਹੜੀਆਂ ਪੰਜ ਗਰੰਟੀਆਂ ਦਿੱਤੀਆਂ ਸੰਧੂ ਸਾਹਿਬ ਨੇ ਤੁਹਾਨੂੰ ਦੱਸੀਆਂ, ਉਹ ਪੰਜ ਗਰੰਟੀਆਂ ਐਨ ਬੈਨ ਲਾਗੂ ਹੋਣਗੀਆਂ। ਬੀਬੀਓ ਭੈਣੋ, ਇਹ ਤੁਹਾਡੀ ਲੜਾਈ ਆ, ਇਹ ਸਾਡੀ ਹਿੰਦੁਸਤਾਨ ਨੂੰ ਬਚਾਉਣ ਦੀ ਲੜਾਈ ਆ, ਇਹ ਸਾਡੀ ਪੰਜਾਬ ਸੂਬੇ ਨੂੰ ਬਚਾਉਣ ਦੀ ਲੜਾਈ ਆ। ਇਹ ਜਿਹੜਾ ਸਾਡਾ ਕੋਟਕਪੂਰਾ ਹੈ ਨਾ, ਸੰਧੂ ਸਾਹਿਬ ਨੇ ਬਹੁਤ ਕੰਮ ਕਰਾਏ ਆ। ਔਰ ਦੋ ਸਾਲ ਦੀ ਜਿਹੜੀ ਸਰਕਾਰ ਤੁਸੀਂ ਬਦਲਾਅ ਲੈ ਕੇ ਆਏ ਸੀ, ਉਹਨਾਂ ਨੂੰ ਪੁੱਛੋ ਨਾ ਕੀ ਕਰਾਇਆ ਤੁਸੀਂ ਇੱਥੇ। ਆਏ ਤੁਹਾਡੇ ਕੋਲੇ ਪਤਾ ਲੈਣ? ਹਜ਼ਾਰ ਹਜ਼ਾਰ ਦਾ ਵਾਅਦਾ ਕਰਕੇ ਉਹਨਾਂ ਨੇ ਪੁੱਛਿਆ ਕਿ ਬੀਬੀਆਂ ਭੈਣਾਂ ਨੂੰ, ਆ ਜਿਹੜੇ ਨੌਜਵਾਨ ਵੀਰ ਉਦੋਂ ਝਾੜੂ ਚੱਕ ਕੇ ਪਿੱਛੇ ਤੁਰੇ ਫਿਰਦੇ ਰਹਿੰਦੇ ਸੀਗੇ, ਆਪਦੇ ਆਪਦੇ ਡੀਜ਼ਲ ਪੈਟਰੋਲ ਪਾ ਕੇ, ਉਹ ਉਹਨਾਂ ਤੋਂ ਜਾ ਕੇ ਪੁੱਛੋ ਨਾ ਕਿ ਸਾਡੇ ਮਾਂ ਪਿਓ ਦਾ, ਸਾਡੇ ਭੈਣ ਭਰਾਵਾਂ ਦਾ ਤੁਸੀਂ ਪਤਾ ਲਿਆ ਮਹੱਲੇ ਜਾ ਕੇ, ਆ ਸੜਕਾਂ ਦੀ ਸਾਰ ਲਈ ਆ? ਇਹ ਕਹਿਣਾ, ਖੜ ਕੇ ਗੱਲ ਕਰਨੀ ਬਹੁਤ ਸੌਖੀ ਹੁੰਦੀ ਆ, ਜਦੋਂ ਇੱਥੇ ਖੜ ਕੇ ਬੋਲਣਾ ਪੈਂਦਾ ਨਾ ਤੇ ਲੜਾਈ ਕਰਨੀ ਪੈਂਦੀ ਆਪਦੇ ਪਰਿਵਾਰਾਂ ਵਾਸਤੇ, ਉਦੋਂ ਪਤਾ ਲੱਗਦਾ।
ਇਹ ਜਿਹੜਾ ਇਹ ਕਾਂਗਰਸ ਪਾਰਟੀ ਹੈ, ਸੱਤਰ ਸਾਲ ਪੁਰਾਣੀਆਂ ਬਜ਼ੁਰਗ ਬੈਠੇ ਆ, ਕਿੰਨੇ ਕਿੰਨੇ ਲੰਬੀ ਉਮਰ ਦੇ, ਕਿੰਨੀ ਵੱਡੀ ਉਮਰ ਦੇ, ਇਹਨਾਂ ਨੂੰ ਪਤਾ ਹੈ ਕਾਂਗਰਸ ਪਾਰਟੀ ਇਹ ਸਾਨੂੰ ਅੱਜ ਇੱਥੇ ਲੈ ਕੇ ਆਈ ਹੈ। ਤੁਹਾਡੇ ਪਰਿਵਾਰ ਦੀ ਬੱਚੀ ਨੂੰ ਟਿਕਟ ਦੇ ਕੇ ਨਵਾਜ਼ਿਆ, ਬਹੁਤ ਵੱਡੀ ਗੱਲ ਹੈ ਤੁਹਾਡੇ ਪਰਿਵਾਰ ਵਾਸਤੇ। ਐਡਾ ਵੱਡਾ ਮਾਣ ਮਿਲਿਆ ਤੁਹਾਡੇ ਪਰਿਵਾਰ ਦੀ ਬੱਚੀ ਨੂੰ। ਔਰ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜਿੰਨੇ ਵੀ ਇੱਥੇ ਕਾਲਜ ਹੈ, ਸਕੂਲ ਹੈ ਔਰ ਜਿੰਨੀਆਂ ਵੀ ਡਿਵੈਲਪਮੈਂਟ, ਚਾਹੇ ਉਹ ਸੜਕਾਂ ਹੋਣ, ਚਾਹੇ ਉਹ ਗੰਦਾ ਨਾਲਾ ਹੋਵੇ, ਅਸੀਂ ਪਹਿਲ ਦੇ ਆਧਾਰ ਤੇ ਇਸ ਕੋਟਕਪੂਰੇ ਨੂੰ ਅਸੀਂ ਪਹਿਲ ਦੇ ਆਧਾਰ ਤੇ ਵੱਡੇ ਫੰਡ ਲਿਆ ਕੇ ਅਸੀਂ ਇਹ ਚੀਜ਼ਾਂ ਨੂੰ ਵਧੀਆ ਬਣਾਵਾਂਗੇ। ਔਰ ਅੱਜ ਜਿਹੜਾ ਨਸ਼ਾ ਹੈ, ਨਸ਼ਾ ਕਿਉਂ ਫੈਲਿਆ? ਕਿ ਸਾਡੇ ਬੱਚਿਆਂ ਨੂੰ ਗਰਾਊਂਡਾਂ ਦੀ ਲੋੜ ਹੈ, ਉਹਨਾਂ ਨੂੰ ਰੁਜ਼ਗਾਰ ਦੀ ਲੋੜ ਹੈ। ਰੁਜ਼ਗਾਰ ਮੰਗੋ, ਐ ਨਾ ਸੋਚਿਆ ਕਰੋ ਵੀ ਸਾਨੂੰ ਆਹ ਚਾਹੀਦਾ, ਫ੍ਰੀ ਦਾ ਕੁਛ ਨਹੀਂ। ਕਿਹਾ ਕਰੋ ਸਾਡੇ ਕੋਲੇ ਹੱਥ ਪੈਰ ਹੈਗੇ, ਅਸੀਂ ਕਮਾਈ ਕਰ ਲਾਂਗੇ। ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇ ਮੌਕੇ ਚਾਹੀਦੇ ਆ, ਬੀਬੀਆਂ ਭੈਣਾਂ ਨੂੰ ਕੰਮ ਚਾਹੀਦਾ ਤਾਂ ਜੋ ਆਪਣਾ ਪਰਿਵਾਰ ਪਾਲ ਸਕਣ। ਸੋ ਬੀਬੀਓ ਭੈਣੋ, ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਵਧੀਆ ਗਰਾਊਂਡਾਂ ਬਣਾਈਆਂ ਜਾਣਗੀਆਂ, ਵਧੀਆ ਤੁਹਾਡਾ ਵਿਕਾਸ ਕੀਤਾ ਜਾਊਗਾ। ਅਗਰ ਤੁਸੀਂ ਮੈਨੂੰ ਮੌਕਾ ਦਿੰਦੇ ਆ, ਆਪਣੀ ਭੈਣ ਨੂੰ, ਛੋਟੀ ਨੂੰ, ਆਪਣੀ ਬੱਚੀ ਨੂੰ, ਤਾਂ ਮੈਂ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ। ਗੁੱਸਾ ਨਹੀਂ ਕਰੀਦਾ, ਕੋਈ ਗੱਲ ਨਹੀਂ, ਕਿਤੇ ਗਲਤੀ ਹੋ ਜਾਂਦੀ ਹੈ, ਮਾੜਾ ਮੋਟਾ ਸੌ ਚੋਂ ਇੱਕ ਕੰਮ ਰਹਿ ਜੇ ਨਾ, ਉਹ ਆਪਾਂ ਕਹਿੰਦੇ ਹੁੰਦੇ ਆ, ਆ ਮੇਰੀ ਤੁਹਾਡੀ ਭੈਣ ਝੋਲੀ ਕਰੀ ਖੜੀ ਹੈ, ਪਾ ਦਿਓ। ਜਿੰਨੇ ਗੁੱਸੇ ਗਿਲੇ ਅੱਜ ਨਾਲ ਲੈ ਕੇ ਜਾਓ, ਬੇਫਿਕਰ ਹੋ ਜਾਓ। ਤੁਹਾਡੇ ਕੋਲੇ ਇੱਥੇ ਫੇਰ ਆਉਂਗੀ ਵਾਪਸ, ਵਾਅਦਾ ਕਰਕੇ ਜਾਨੀ ਆ। ਤੁਸੀਂ ਮੈਨੂੰ ਲੋਕ ਸਭਾ 'ਚ ਭੇਜੋ, ਜਿੰਨੇ ਵੀ ਕੰਮ ਹੈ ਪਹਿਲ ਦੇ ਆਧਾਰ ਤੇ ਕਰਾਉਂਗੀ ਔਰ ਵੱਡੇ ਫੰਡ ਲਿਆ ਕੇ ਦਊਂ ਕੋਟਕਪੂਰੇ ਨੂੰ ਵਿਸ਼ੇਸ਼ ਤੌਰ ਤੇ। ਸੋ ਤੁਹਾਡੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਆਪਣੀ ਭੈਣ ਦੇ ਸਿਰ ਤੇ ਹੱਥ ਰੱਖੋ, ਪਿਆਰ ਦਿਓ। ਔਰ ਜਿਵੇਂ ਤੁਸੀਂ ਅੱਜ ਐਡੀ ਵੱਡੀ ਵੱਡਾ ਇਕੱਠ ਕੀਤਾ ਮੇਰੇ ਵਾਸਤੇ, ਇਸੇ ਤਰ੍ਹਾਂ ਇੱਕ ਇੱਕ ਵੋਟ ਤੇ ਪਹਿਰਾ ਦੇ ਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣਾਈਏ ਔਰ ਤੁਹਾਡੇ ਸਾਰੇ ਗਿਲੇ ਸ਼ਿਕਵੇ ਦੂਰ ਕਰੋ। ਵਾਅਦਾ ਕਰਦੀ ਤੁਹਾਡੀ ਭੈਣ। ਹਾਂ, thank you so much.